MONU ਕਲਾਥ ਹਾਊਸ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਜਰੂਰ ਵੇਖੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਨਵੇਂ ਨਵੇਂ ਡਿਜ਼ਾਈਨ ਤੇ ਨਵੇਂ ਨਵੇਂ ਰੰਗ ਵੇਖਣ ਲਈ। ਹੋਲਸੇਲ ਤੇ ਕੱਪੜਾ ਲੈਣ ਲਈ ਪਹੁੰਚੋ ਮੋਨੂ ਕਲਾਥ ਹਾਊਸ, ਮੌੜ ਮੰਡੀ। ਫੈਂਸੀ ਚੁੰਨੀ ਸੂਟ ਪਹੁੰਚ ਚੁੱਕਿਆ ਜੀ, ਫੈਂਸੀ ਫੈਂਸੀ ਚੁੰਨੀ ਸੂਟ ਪਹੁੰਚ ਚੁੱਕਿਆ, ਨਾਲ ਪੱਟੀ ਵਾਲਾ ਦੁਪੱਟਾ, ਜਿਹਦਾ ਰੇਟ ਬਾਜ਼ਾਰ ਦਾ ਸੀ 700 ਹੋਵੇ 800, ਅਸੀਂ ਸੇਲ ਮੇਲਾ ਲਾਇਆ 500 ਰੁਪਏ। 500 ਰੁਪਏ ਦੇ ਵਿੱਚ ਫੈਂਸੀ ਫੋਟੋਆਂ ਵਾਲੇ ਸੂਟ, ਫੈਂਸੀ ਫੋਟੋਆਂ ਵਾਲੇ ਸੂਟ ਪਹੁੰਚ ਚੁੱਕੇ ਆ ਜੀ। ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ, ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ, ਨਾਲ ਪੱਟੀ ਵਾਲੇ ਦੁਪੱਟੇ ਪਹੁੰਚ ਚੁੱਕੇ ਆ ਜੀ। ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ, ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ। ਫੋਟੋ ਵਾਲੇ ਸੂਟਾਂ ਦਾ ਸੇਲ ਮੇਲਾ ਸਿਰਫ 5-500 ਰੁਪਏ ਲਾਤੀ ਜੀ ਸੇਲ। 850 ਵਾਲੇ ਸੂਟਾਂ ਦੀ ਸੇਲ ਲੱਗ ਗਈ 5-500 ਰੁਪਏ। 500 ਰੁਪਏ ਦੇ ਵਿੱਚ ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ ਮੋਨੂ ਕਲਾਥ ਹਾਊਸ ਤੇ। ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ, ਨਵੇਂ ਮਾਲ ਪਹੁੰਚ ਚੁੱਕੇ ਆ ਜੀ, ਨਵੇਂ ਮਾਲ ਸਾਰੇ ਪਹੁੰਚ ਚੁੱਕੇ ਆ। 500 ਰੁਪਏ ਦੇ ਵਿੱਚ ਭਾਰੀ ਸੇਲ ਲੱਗ ਚੁੱਕੀ ਹੈ। 500 ਰੁਪਏ ਦੇ ਵਿੱਚ ਸੂਟ ਦੁਪੱਟਿਆਂ ਦੀ ਭਾਰੀ ਸੇਲ ਲੱਗ ਚੁੱਕੀ ਹੈ ਮੋਨੂ ਕਲਾਥ ਹਾਊਸ, ਮੌੜ ਮੰਡੀ।